ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ। ਉਮੀਦ ਕਰਦੀ ਤੁਸੀਂ ਸਾਰੇ ਜਣ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਮੈਂ ਅੱਜ ਨਾ ਤੁਹਾਨੂੰ ਸੋਹਣਾ ਸੋਹਣਾ ਸਮਾਨ ਦਿਖਾਉਂਦੀ ਇੱਕ ਭੈਣ ਦਾ, ਬਹੁਤ ਵਧੀਆ। ਆ ਦੇਖੋ, ਇਹ ਸਾਰਾ ਪਾਰਸਲ ਹੈ ਭੈਣ ਦਾ। ਪਾਰਸਲ ਤਾਂ ਬਹੁਤ ਵੱਡਾ ਤਿਆਰ ਹੋ ਗਿਆ ਜੀ। ਆ ਦੇਖੋ, ਇਹ ਵੈਸੇ ਤਾਂ ਅੱਜ ਹੀ ਕੱਢਣਾ ਸੀਗਾ ਸ਼ਾਮ ਨੂੰ, ਤੇ ਪਰ ਹਜੇ ਬਿੱਲ ਨਹੀਂ ਮੈਨੇ ਬਣਾਇਆ। ਬਸ ਸਮਾਨ ਲਿਆਈ ਜਾ ਰਹੇ ਸੀ, ਲਿਆਈ ਜਾ ਰਹੇ ਸੀ, ਇਕੱਠਾ ਕਰੀ ਜਾ ਰਹੇ ਸੀ, ਕਿਤੇ ਕੋਈ ਮੈਨੇ ਬਿੱਲ ਨਹੀਂ ਬਣਾਇਆ, ਕੁਛ ਨਹੀਂ ਕਰਿਆ ਸੀ। ਤੇ ਸਮਾਨ ਕੱਲ੍ਹ ਦਾ ਡਨ ਹੋਇਆ ਪਿਆ ਦੀਦੀ ਦਾ, ਪਰ ਅੱਜ ਕੱਢਣਾ ਸੀਗਾ ਸ਼ਾਮ ਨੂੰ। ਪਰ ਮੈਂ ਕਿਹਾ ਕੋਈ ਨਹੀਂ, ਅੱਜ ਉਹਨੂੰ DHL ਵਾਲੇ, ਸੌਰੀ, ਅੱਜ DHL ਵਾਲੇ ਭਾਈ ਨੂੰ ਫੜਾਉਣਾ ਸੀ ਵੀ ਉਹ ਚਲੋ ਇੰਨੇ ਪੈਕ ਪੁੱਕ ਕਰੇਗਾ, ਫਿਰ ਆਪਣਾ ਚਲੋ ਜੋ ਵੀ ਉਹਦਾ ਬਣੇਗਾ ਆਪਣਾ ਦੱਸੇਗਾ, ਫਿਰ ਕੱਢ ਦੇਣੇ ਹੁੰਦੇ ਆ ਜੀ ਪੇਮੈਂਟ ਪੂਮੈਂਟ ਦੇ ਕੇ ਭਾਈ ਨੂੰ, ਕੋਈ ਨਹੀਂ, ਹੈ ਨਾ। ਤੇ ਬਾਕੀ ਰਹੀ ਗੱਲ ਜੀ, ਸਾਰਾ ਸਮਾਨ ਹੁਣ ਇਕੱਠਾ ਹੋ ਗਿਆ ਮੇਰੀ ਭੈਣ ਦਾ ਜੀ, USA ਵਾਲਿਆਂ ਦਾ। ਤੇ ਕਰ ਦੇ ਪੁੱਤ, ਮੋਟਰ ਬੰਦ ਕਰ ਦੇ ਮੇਰਾ ਬੱਚਾ। ਤੇ ਲੋ ਜੀ, ਸਾਰਾ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਕੀ ਕੁਝ ਆਪਾਂ ਨੇ ਖਰੀਦਿਆ ਦੀਦੀ ਲਈ, ਕੀ ਕੁਝ ਨਹੀਂ ਖਰੀਦਿਆ ਹੈਗਾ। ਤਕਰੀਬਨ ਵੈਸੇ ਤਾਂ ਸਾਰਾ ਕੁਝ ਹੀ ਖਰੀਦਿਆ। ਲੈ ਸਨਾ, ਤੂੰ ਬਣਾ, ਮੈਂ ਬੈਠਾਂ ਸੈਂਟਰ ਦੇ ਵਿੱਚ ਸਮਾਨ ਦੇ। ਅੱਜ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਹੈਗੀ। ਫੜੀਂ ਪੁੱਤ ਕੈਮਰਾ।
ये क्या मम्मी?
ਲੋ ਜੀ, ਅੱਜ ਮੇਰੀ ਤਬੀਅਤ ਠੀਕ ਨਹੀਂ ਹੈਗੀ। ਚਲੋ ਕੋਈ ਨਹੀਂ, ਪਰ ਕੰਮ ਤਾਂ ਜਿਹੜਾ ਕਰਨਾ ਉਹ ਕਰਨਾ ਹੀ ਹੈ। ਪਰ ਮੈਂ ਹੁਣ ਦੁੱਧ ਲੈਣ ਜਾਊਂਗੀ ਨਾ, ਦਵਾਈ ਲੈ ਕੇ ਆਊਂਗੀ, ਕਿਉਂਕਿ ਜੇ ਮੰਜੇ ਤੇ ਮੈਂ ਪੈ ਗਈ ਫਿਰ ਬਹੁਤ ਔਖਾ ਹੋ ਜਾਊਗਾ। ਤੇ ਲੋ ਜੀ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ। ਉਹ ਕਿੱਥੇ ਹੈ ਸੈੱਟ? ਹਾਂ, ਦੋਨੋਂ। ਉਹ ਸੈੱਟ ਖੋਲ੍ਹੀਂ ਪੁੱਤ, ਮੈਨੂੰ ਫੜਾ ਦੇ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਬੜੀ ਕੜਾਹੀ ਤੋਂ ਸ਼ੁਰੂ ਕਰਦੇ ਹਾਂ, 40 ਸੈਂਟੀਮੀਟਰ ਵਾਲੀ ਕੜਾਹੀ ਤੋਂ। ਇਹ ਕੜਾਹੀ ਨਹੀਂ ਜੀ, ਇੱਕ ਤਰ੍ਹਾਂ ਦਾ ਤਸਲਾ ਹੀ ਹੈ ਇਹ ਤਾਂ। ਜਦੋਂ ਦੀਦੀ ਕੋਲ ਪਹੁੰਚ ਗਿਆ ਨਾ, ਦੀਦੀ 100% ਜ਼ਰੂਰ ਹੱਸਣਗੇ ਤੇ ਦੀਦੀ ਦੇ ਪਰਿਵਾਰ ਦੇ ਜਿੰਨੇ ਵੀ ਮੈਂਬਰ ਆ ਸਾਰੇ ਹੱਸਣਗੇ, ਕਹਿਣਗੇ, "ਵਾਓ, ਇਹ ਤਾਂ ਗੱਡੀ ਦਾ ਸਟੀਅਰਿੰਗ ਹੈ।" ਤੇ ਆ ਲੋ ਜੀ, ਆਹ ਢੱਕਣ ਹੈ ਕੜਾਹੀ ਦਾ। ਬੜੀਆਂ ਚੀਜ਼ਾਂ ਦਾ ਫਾਇਦਾ ਰਹਿੰਦਾ ਜੀ, ਸਹੀ ਗੱਲ ਹੈ ਭੈਣ ਦੀ, ਬਹੁਤ ਫਾਇਦਾ ਰਹਿੰਦਾ ਹੈ। ਜਦੋਂ ਆਪਣੇ ਘਰ 'ਚ ਛੋਟਾ ਤੇ ਵੱਡਾ ਕੋਈ ਫੰਕਸ਼ਨ ਹੋਵੇ, ਆਪਾਂ ਲੋਕਾਂ ਦੇ ਵੱਲ ਦੇਖਦੇ ਰਹਿੰਦੇ ਹਾਂ ਵੀ ਹਾਏ, ਇਹ ਕੜਾਹੀ ਹੈ ਜੀ, ਇਹ 40 ਸੈਂਟੀਮੀਟਰ ਦੀ ਕੜਾਹੀ ਹੈ, ਬਹੁਤ ਸੋਹਣੀ। ਜੇ ਕਿਸੇ ਭੈਣ ਨੇ ਮੰਗਵਾਉਣੀ ਹੈ ਨਾ ਜੀ, ਤਾਂ ਮੈਂ ਇਹਦੇ 'ਚ ਬਹੁਤ ਸੋਹਣਾ ਖੋਆ ਕੱਢਿਆ ਜਾਂਦਾ ਹੈ। ਤੇ ਪਹਿਲਾਂ ਆਪਾਂ ਲੋਹੇ ਦੀ ਕੜਾਹੀ ਬਾਰੇ ਦੇਖਦੇ ਫਿਰੀ ਗਏ, ਪਰ ਮੈਨੂੰ ਲੱਗਦਾ ਇਹਦੇ 'ਚ ਵੀ ਬਹੁਤ ਸੋਹਣਾ ਖੋਆ ਕੱਢਿਆ ਜਾਂਦਾ। ਤੇ ਹੁਣ ਆਪਾਂ ਨਾ ਅੱਗੇ ਵਾਸਤੇ ਨਾ ਇਹਦੇ 'ਚ 3-3 ਕਿਲੋ ਦੁੱਧ ਆਰਾਮ ਤੇ ਖੋਆ ਕੱਢਿਆ ਜਾਊਗਾ। ਜੇ ਆਪਾਂ ਇਹਦੇ 'ਚ 3 ਕਿਲੋ ਦੁੱਧ ਪਾ ਦਈਏ, 3-3 ਕਿਲੋ ਕਰਕੇ ਖੋਆ ਕੱਢਿਆ ਜਾਊਗਾ, ਜਿਵੇਂ 10
सपोज करो हम ही अमेरिका जा रहे हैं, हम ये सारा सामान लेके जा रहे हैं।
ਹਾਂ, ਤੇ ਬਹੁਤ ਸੋਹਣਾ ਸਮਾਨ ਲਿਆ ਜੀ। ਆਹ ਤਾਂ ਹੈਗੀ ਹੈ ਜੀ 40 ਸੈਂਟੀਮੀਟਰ ਵਾਲੀ ਕੜਾਹੀ ਹੈ ਜੀ, ਠੀਕ ਹੈ। ਇਹ ਤਾਂ ਹੋ ਗਈ ਜੀ ਭੈਣ ਦੀ 40 ਹਾਂ, ਜਦੋਂ ਗੈਦਰਿੰਗ ਜ਼ਿਆਦਾ ਹੋਵੇ ਬੇਟੇ।
इसमें चावल भी बन सकते हैं ना?
ਸਾਫ਼ ਕਰਨੇ ਨੂੰ ਵਿੱਚੇ ਪਾ ਦੇ।
पक्का दो पार्ट बनेंगे इस व्लॉग के।
ਹਾਂਜੀ। ਆ ਖੋਲੀ ਪੁੱਤ। ਪਰਾਂ ਕਰੀ ਪੈਰ। ਇਹ ਤਾਂ ਹੋ ਗਈ ਵੱਡੀ ਕੜਾਹੀ। ਤੇ ਨਹੀਂ, ਇਹ ਤਾਂ ਜੀ ਸਾਡੀ ਨਿਊਜ਼ੀਲੈਂਡ ਵਾਲੀ ਦੀਦੀ ਦੀ ਕੜਾਹੀ ਹੈ, ਇਹ ਉਹਨਾਂ ਦੀ ਹੈ। ਤੇ ਆਹ ਪਹਿਲਾਂ ਨਿਊਜ਼ੀਲੈਂਡ ਵਾਲੀ ਦੀਦੀ ਦੇ ਉਹ ਦਿਖਾ ਦਿੰਦੇ ਆ।
नहीं, उनका बाद में दिखाना, पहले उन्हीं का दिखाओ।
ਅੱਛਾ।
फिर ऐसे आपका व्लॉग मिक्स हो जाएगा।
ਤੇ ਜੀ ਟੁੱਕਸ ਦੋ ਉਹਦੇ ਵਾਲਾ, ਇਹਦੇ 'ਚ ਵੀ ਖੀਰ ਬਣਾਓ, ਸਬਜ਼ੀ ਵੀ ਬਣਾਓ, ਜੋ ਮਰਜ਼ੀ ਬਣਾਓ, ਉਹ ਵੀ ਬਣ ਜਾਏਗਾ ਜੀ ਇਹਦੇ 'ਚ। ਇਹ ਹੈਗਾ ਜੀ 30 ਸੈਂਟੀਮੀਟਰ ਦਾ।
और ये कितने सेंटीमीटर का था?
ਇਹ 40 ਸੈਂਟੀਮੀਟਰ ਦੀ ਹੈ ਕੜਾਹੀ ਵੱਡੀ।
40 की थी।
40 ਤੋਂ ਉੱਪਰ ਆਂਦੀ ਨਹੀਂ, ਜੇ ਆਂਦੀ ਹੁੰਦੀ ਤੇ ਮੈਂ ਹੋਰ ਵੀ ਵੱਡੀ ਲੈ ਲੈਂਦੀ, ਪਰ ਆਂਦੀ ਨਹੀਂ ਹੈਗੀ। ਆ ਵੱਡਾ ਪਤੀਲਾ ਲਿਆ, ਇਹਦੇ 'ਚ ਬਣਾ ਸਕਦੇ ਆਪਾਂ ਤਰੀ ਵਾਲੀ ਸਬਜ਼ੀ ਵੀ ਬਣਾ ਸਕਦੇ ਹਾਂ, ਜੋ ਮਰਜ਼ੀ ਬਣਾਓ, ਕਿਉਂਕਿ ਟਰਾਈ ਪਲਾਈ ਹੈ। ਟਰਾਈ ਪਲਾਈ ਦੇ ਭਾਂਡੇ ਵਿੱਚ ਚਾਹੇ ਤਰੀ ਵਾਲੀ ਸਬਜ਼ੀ ਬਣਾਓ, ਚਾਹੇ ਆਹ ਬਣਾਓ। ਲਓ ਜੀ, ਦੇਖੋ ਤੁਸੀਂ ਕਿੰਨਾ ਪਿਆਰਾ ਦੋ ਕੁੰਡਿਆਂ ਵਾਲਾ। ਮੇਨ ਗੱਲ ਨਾ, ਇਹਦੇ ਕੁੰਡੇ ਨਹੀਂ ਗਰਮ ਹੋਣਗੇ, ਚਾਹੇ ਇਹਨੂੰ ਤੁਸੀਂ 3 ਘੰਟੇ ਗੈਸ ਤੇ ਰੱਖੀ ਰੱਖੋ, ਚਾਹੇ 4 ਰੱਖੀ ਰੱਖੋ, ਚਾਹੇ ਘੰਟੇ 'ਚ ਸਬਜ਼ੀ ਬਣਾ ਲਓ, ਵੀ ਚਲੋ ਜਿੰਨੀ ਟਾਈਮ ਦੇ ਵਿੱਚ ਸਬਜ਼ੀ ਬਣਦੀ ਹੈ, ਘੰਟਾ 1.5 ਘੰਟੇ ਦੇ ਵਿੱਚ, ਪਰ ਇਹਦੇ ਕੁੰਡੇ ਬਿਲਕੁਲ ਨਹੀਂ ਗਰਮ ਹੋਣਗੇ। ਤੁਹਾਨੂੰ ਕੋਈ ਪੋਣਾ ਪੂਣਾ ਚੱਕਣ ਦੀ ਲੋੜ ਨਹੀਂ ਪਊਗੀ। ਸਬਜ਼ੀ ਬਣਾਓ, ਗੈਸ ਤੋਂ ਹੱਥਾਂ ਦੇ ਨਾਲ ਹੀ ਉਤਾਰ ਲਓ। ਤੇ ਆਹ ਹੈਗਾ ਜੀ ਇਹਦਾ ਢੱਕਣ। ਹਰ ਇੱਕ ਚੀਜ਼ ਦੇ ਨਾਲ ਢੱਕਣ ਨਾਲ ਰਹੇਗਾ ਜੀ, ਰਹੇਗਾ। ਠੀਕ ਹੈ ਨਾ? ਬੜੀ ਵੀ ਜੀ ਆ ਗਈ ਜੀ। ਕੀ ਕਰਨਾ ਪਈ? ਲਓ ਜੀ, ਆਹ ਆ ਗਿਆ ਜੀ, ਜਿਹੜਾ ਦੀਦੀ ਨੇ ਘਰ ਵਾਸਤੇ ਮੰਗਾਇਆ ਚਾਹ ਵਾਲਾ ਪਤੀਲਾ ਜੀ। ਇਹਦੇ 'ਚ ਆਰਾਮ ਨਾਲ 8 ਕੱਪ ਚਾਹ ਦੇ ਬਣਨਗੇ ਜੀ। ਇਹਦੇ 'ਚ ਨਾ ਜੀ ਆਰਾਮ ਨਾਲ 8 ਕੱਪ ਚਾਹ ਦੇ ਬਣਨਗੇ। ਢੱਕਣ, ਹਰ ਇੱਕ ਚੀਜ਼ ਦੇ ਉੱਪਰ ਢੱਕਣ ਰਹੇਗਾ ਜੀ। ਆਹ ਲਓ ਜੀ, ਇਹ 'ਚ 8 ਕੱਪ ਚਾਹ ਦੇ ਬਣਨਗੇ। ਬਹੁਤ ਸੋਹਣਾ ਮੈਨੂੰ ਇਹ ਬਹੁਤ, ਤੇ ਸਾਰੀਆਂ ਚੀਜ਼ਾਂ ਨਾ ਜੀ ਟਰਾਈ ਪਲਾਈ ਹੈ, ਤੇ ਹਰ ਇੱਕ ਚੀਜ਼ ਦੇ ਉੱਪਰ ਟਰਾਈ ਪਲਾਈ ਹੈ। ਬਹੁਤ ਪਿਆਰ ਦੇ ਨਾਲ, ਬੜੇ ਬਹੁਤ ਪਿਆਰ ਦੇ ਨਾਲ ਪਾਰਸਲ ਭੇਜਿਆ ਜੀ ਭੈਣ ਦਾ, ਤਾਂ ਕਿ ਸੋਹਣਾ ਜਿਹਾ ਭੈਣ ਦੇ ਬੇਟੇ ਦੇ ਵਿਆਹ ਦੇ ਵਿੱਚ ਸਾਰੀਆਂ ਚੀਜ਼ਾਂ ਕੰਮ ਆਣ। ਬੇਸ਼ੱਕ ਜੀ ਮੇਰਾ ਸਮਾਨ ਕੋਸਟਲੀ ਹੁੰਦਾ ਹੈ, ਪਰ ਇੱਕ ਨਾ ਨੰਬਰ 1 ਹੁੰਦਾ ਜੀ। ਆਹ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਰਹੀ ਹਾਂ। ਇੱਕ ਪਤੀਲਾ ਆ ਗਿਆ ਜੀ। ਇਹ ਉਸ ਤੋਂ ਨਾ, ਉਹ 30 ਸੈਂਟੀਮੀਟਰ ਸੀਗਾ, ਇਹ 26 ਸੈਂਟੀਮੀਟਰ ਹੈ। ਇਹ 4 ਸੈਂਟੀਮੀਟਰ ਉਸ ਤੋਂ ਘੱਟ ਹੈ।
ਅੱਛਾ, ਇਹ ਉਸ ਤੋਂ ਇਹ 26 ਸੈਂਟੀਮੀਟਰ ਦਾ ਜੀ, ਬਹੁਤ ਸੋਹਣਾ ਪਤੀਲਾ ਹੈ, ਬਹੁਤ ਸੋਹਣੇ ਭਾਂਡੇ ਆ ਜੀ। ਮੇਰੀ ਭੈਣ ਦੇ ਜਦੋਂ ਘਰ ਪਹੁੰਚ ਗਏ ਨਾ ਭਾਂਡੇ, ਜਿਹੜੀ ਭੈਣ ਦੀ ਫੈਮਿਲੀ ਆ, ਉਹ ਬਹੁਤ ਖੁਸ਼ ਹੋਏਗੀ ਜੀ, ਬਹੁਤ ਜ਼ਿਆਦਾ, ਬਹੁਤ ਖੁਸ਼ ਹੋਏਗੀ। ਇਹਦੇ ਚ ਬੇਫਾਲਤੂ ਕਾਗਜ਼ ਕੂਗਜ਼ ਨਾ ਸਾਰੇ ਕੱਢਣੇ ਆ, ਤਾਂ ਕਿ ਪਤਾ ਕਿਆ ਇਹਨਾਂ ਨੇ ਨਾ ਉਹ 100 ਗ੍ਰਾਮ ਉੱਪਰ ਹੋਵੇ, 200 ਗ੍ਰਾਮ, 200 ਗ੍ਰਾਮ ਨੂੰ ਨਾ ਇਹ ਕਿਲੋ ਦੇ ਵਿੱਚ ਹੀ ਕਨਵਰਟ ਕਰਦੇ ਬੇਟੇ। ਲੋ ਜੀ, ਇਹ ਜਿਹੜਾ ਇੱਕ ਆਪਾਂ ਨੇ ਦਿਖਾਇਆ ਤੁਹਾਨੂੰ ਵੀ ਜਿਹਦੇ ਚ 7-8 ਕੱਪ ਚਾਹ ਦੇ ਬਣ ਜਾਣਗੇ, ਇੱਕ ਇਹਦੇ ਚ ਸਭ ਤੋਂ ਛੋਟੂ ਪੀਸ ਹੋਰ।
ਛੋਟੂ।
ਹਾਂ, ਛੋਟੂ ਪੀਸ ਹੋਰ ਲਿਆਂਦਾ। ਸਾਰਾ ਪਾਰਸਲ ਤਿਆਰ ਹੋ ਗਿਆ ਸੀ, ਦੀਦੀ ਕਹਿੰਦੇ ਕਿ ਇਹ ਵਾਲਾ ਕਰ ਦਿਓ, ਇਹ ਵਾਲਾ, ਫਿਰ ਮੈਂ ਕੱਲ੍ਹ ਜਾ ਕੇ ਲੈ ਕੇ ਆਈ। ਢੱਕਣ ਇਹਦੇ ਵੀ ਰਹੇਗਾ ਜੀ। ਇਹ ਜਿਵੇਂ ਕਿ ਆਪਾਂ ਨੇ 2 ਕੱਪ, ਸਿਰਫ ਓਨਲੀ 2 ਕੱਪ ਚਾਹ ਬਣਾਉਣੇ ਆ। ਵੈਸੇ ਤਾਂ 3 ਕੱਪ ਵੀ ਬਣ ਜਾਣਗੇ, ਪਰ 3 ਕੱਪ ਜਦੋਂ ਬਣਾਉਣੇ ਆ ਨਾ, ਫਿਰ ਚਾਹ ਉਬਲਣੇ ਦੀ ਸਪੇਸ ਨਹੀਂ ਰਹਿੰਦੀ ਹੈਗੀ ਵਿੱਚ। ਠੀਕ ਹੈ ਨਾ ਜੀ? ਫਿਰ ਛੋਟੇ ਛੋਟੇ, ਜਿਵੇਂ ਛੋਟੇ ਛੋਟੇ ਤਿੰਨ ਕੱਪ ਬਣ ਜਾਣਗੇ, ਪਰ ਫਿਰ ਥੋੜੇ ਵੱਡੇ ਨਹੀਂ ਬਣਨਗੇ। ਇਸ ਤੋਂ ਛੋਟਾ ਆ ਨਹੀਂ ਰਿਹਾ ਸੀ, ਨਹੀਂ ਤਾਂ ਆਪਾਂ ਇਸ ਤੋਂ ਵੀ ਛੋਟਾ ਦੇਖ ਲੈਂਦੇ। ਲਾਸਟ ਛੋਟਾ ਸਾਈਜ਼ ਆਂਦਾ ਹੈ ਜੀ, ਠੀਕ ਹੈ ਨਾ ਜੀ? ਜਿਹੜਾ ਵੱਡਾ ਸਾਈਜ਼ ਆਂਦਾ, ਉਹ ਆਂਦਾ ਜੀ 20 ਸੈਂਟੀਮੀਟਰ ਤੇ ਲਾਸਟ ਆਂਦਾ ਜੀ ਛੋਟਾ ਸਾਈਜ਼ ਦੇ ਵਿੱਚ 14 ਸੈਂਟੀਮੀਟਰ। ਆ ਲਓ ਜੀ, ਆ ਲਓ ਜੀ, ਢੱਕਣ ਇਹਦੇ ਵੀ ਰਹੇਗਾ ਜੀ। ਕਿੰਨਾ ਸੋਹਣਾ ਆ ਰਿਹਾ। ਤੇ ਇੱਕ ਦੀਦੀ ਨੇ ਹੋਰ ਚੀਜ਼ ਮੰਗਵਾਈ ਸੀ। ਚੀਜ਼ਾਂ ਤਾਂ ਬਹੁਤ ਹੈ, ਮੈਂ ਤੁਹਾਨੂੰ ਇਹਦੇ ਨਾਲ ਦੀ ਆਪਾਂ ਨੇ ਨਾ ਆਪਣੇ ਭੈਣ ਨੇ ਇੱਕ ਜਲੰਧਰ ਹੈ, ਉਹਨਾਂ ਨੇ ਆਪਣੇ ਬੇਟੇ ਦੇ ਲਈ ਲਈ ਸੀ, ਉਹ ਉਹਨਾਂ ਨੇ ਵੱਡੀ ਲਈ ਸੀਗੀ, ਠੀਕ ਹੈ ਨਾ ਜੀ? ਤੇ ਆਹ ਸਿਰਫ ਜੇ ਆਪਾਂ ਨੇ ਗਰਮ ਕਰਨੀ ਹੈ ਸਬਜ਼ੀ, ਤੜਕਾ ਵੀ ਲਗਾ ਸਕਦੇ ਆ।
तड़का भी। दिखाना।
ਜੇ ਸਬਜ਼ੀ ਗਰਮ ਕਰਨੀ ਹੈ ਤੇ ਜਾਂ ਫਿਰ ਮਤਲਬ ਹਾਂ, ਇਹ ਵੀ ਬਹੁਤ ਵਧੀਆ ਹੈ।
मेरे को बहुत प्यारी लग रही है।
ਚਾਹੇ ਤਰੀ ਵਾਲੀ ਸਬਜ਼ੀ ਗਰਮ
एक बंदा इसमें अपनी मैगी बना सकता है।
ਹਾਂ, ਇੱਕ ਮਿੰਟ ਪੁੱਤ। ਤੇ ਬਹੁਤ ਸੋਹਣੀ ਹੈ, ਬਹੁਤ ਵਧੀਆ ਚੀਜ਼ ਹੈ ਜੀ ਇਹ ਵੀ। ਹਾਂ, ਤੇ ਡੰਡੀਆਂ ਕਿਸੇ ਦੀ ਨਹੀਂ ਗਰਮ, ਨਹੀਂ ਆਂਟੀ ਇਹਨਾਂ ਦੀ ਪੁੱਤ, ਡੰਡੀ ਕਿਸੇ ਦੀ ਗਰਮ ਨਹੀਂ ਹੋਏਗੀ ਜੀ। ਕੋਈ ਵੀ ਭਾਂਡਾ ਨਾਲ ਕੱਪੜਾ ਚੱਕਣ ਦੀ ਕੋਈ ਜ਼ਰੂਰਤ ਨਹੀਂ ਪਏਗੀ, ਕਿਸੇ ਦੀ ਡੰਡੀ ਨਹੀਂ, ਕਿਉਂਕਿ ਟਰਾਈ ਪਲਾਈ ਹੈ। ਆ ਲਓ ਜੀ, ਸਭ ਤੋਂ ਛੋਟਾ ਪੀਸ ਆ ਗਿਆ ਜੀ। ਇਹ ਸਾਰਾ ਸੇਮ ਹੀ ਬ੍ਰਾਂਡ ਦਾ ਜੀ, ਵਿਨੋਦ ਸਟੀਲ ਦਾ ਲਿਆ ਸਾਰਾ ਕੁਝ। ਆ ਹੈਗਾ ਜੀ ਇਹਦਾ, ਇਹ ਹੈਗਾ ਜੀ 16 ਸੈਂਟੀਮੀਟਰ।
ਮੰਮੀ।
ਹਾਂ ਪੁੱਤ।
ऐसे ही होता है इसमें?
ਇਹਦੇ ਵਿੱਚ ਬੇਟੇ ਦੀਦੀ ਨੇ ਕਹਿਤਾ ਸਿਰਫ ਗਰਮ ਕਰਨ ਵਾਸਤੇ, ਸਬਜ਼ੀ ਗਰਮ ਕਰਨ ਵਾਸਤੇ।
इसकी डंडी नहीं गर्म होती?
ਹੁੰਦੀ ਨਹੀਂ ਬੇਟੇ, ਟਰਾਈ ਪਲਾਈ ਹੁੰਦਾ ਹੈ।
ले।
ਹਾਂ, ਹੁੰਦੀ ਨਹੀਂ, ਲੈ ਐਵੇਂ।
ट्राई प्लाई होता है।
ਟਰਾਈ ਪਲਾਈ ਤਿੰਨ ਤਰ੍ਹਾਂ ਦਾ ਤਲਾ ਹੁੰਦਾ ਹੈ ਬੇਟੇ।
ਤਿੰਨ। ਲਓ ਜੀ, ਇਹ ਚਮਚੇ ਆ ਜੀ, ਠੀਕ ਹੈ ਨਾ ਜੀ? ਚਮਚੇ ਨਹੀਂ, ਚਮਚ। ਇਹ ਚਮਚ ਜੀ, 12 ਪੀਸ ਇਹ ਚਮਚ ਹੈ। ਤੇ ਇਹ ਇੱਕ ਹੈਗੀ ਹੈ ਜੀ, ਇਹ ਦੋ, ਇੱਕ ਤਰੀ ਵਾਲੀ ਸਬਜ਼ੀ ਦਾ ਸਪੂਨ ਹੈ ਜੀ, ਇੱਕ ਸੁੱਕੀ ਸਬਜ਼ੀ ਦਾ, ਇੱਕ ਰਾਈਸ ਸਪੂਨ ਹੈ ਜੀ, ਠੀਕ ਹੈ ਜੀ। ਇਹ ਵੀ ਦੀਦੀ ਉਹਨਾਂ ਦਾ ਹੀ ਸਮਾਨ ਹੈ, ਠੀਕ ਹੈ। ਤੇ ਇੱਕ ਆ ਆ ਗਈ ਜੀ ਦਹੀਂ, ਜਿਵੇਂ ਆਪਾਂ ਲੱਸੀ ਬਣਾਉਣੀ ਹੈ ਦਹੀਂ ਤੋਂ, ਇਹ ਉਹਦੇ ਵਾਸਤੇ ਆ ਗਈ ਜੀ। ਜੇ ਘਰ ਆਪਾਂ ਮਲਾਈ ਇਕੱਠੀ ਕਰਦੇ ਆ, ਉਸ ਮਲਾਈ ਨੂੰ ਇੱਕ ਦਿਨ ਫਿਰ ਆਪਾਂ ਉਹਦੇ ਚੋਂ ਘੀ ਕੱਢਦੇ ਆ, ਤਾਂ ਉਹਦੇ ਲਈ ਵੀ ਬਹੁਤ ਵਧੀਆ ਚੀਜ਼ ਹੈ ਇਹ ਜੀ। ਇਹ 12 ਇੰਚੀ ਹੈ। ਮੂਲੀ ਵੀ ਨਿਚੋੜਨ ਵਾਲਾ ਜੀ, ਠੀਕ ਹੈ ਨਾ ਜੀ? ਇਹ ਮੂਲੀ ਨਿਚੋੜਨ ਵਾਲਾ ਜੀ, ਠੀਕ ਹੈ। ਤੇ ਇੱਕ ਹੈਗਾ ਜੀ ਆ ਜੱਗ, ਠੀਕ ਹੈ ਜੀ, ਇਹ ਜੱਗ।
ਰੰਗ ਬਰਸੇ ਹੋਲੀ।
ਇਹ ਆ ਗਿਆ ਜੀ ਜੱਗ। ਸਾਰੀਆਂ ਚੀਜ਼ਾਂ ਬਹੁਤ ਧਿਆਨ ਦੇ ਨਾਲ ਲਈਆਂ। ਹਾਂ, ਆ ਦੇਖੋ ਜੀ, ਜਿਵੇਂ ਇਹਦੇ ਚ ਦਹੀਂ, ਚਾਹੇ ਦਹੀਂ ਇਹਦੇ ਚ ਜਮਾ ਦਿਓ, ਆਰਾਮ ਤੇ ਇਹਦੇ ਵਿੱਚ ਫੈਂਟ ਸਕਦੇ ਹਾਂ ਆਪਾਂ, ਠੀਕ ਹੈ। ਆ ਗਿਆ ਜੀ ਜੱਗ। ਇਹ ਬਾਕੀ ਸਾਰੇ ਭਾਂਡੇ ਵਿਨੋਦ ਦੇ ਆ, ਸਿਰਫ ਇੱਕ ਜੱਗ ਨਹੀਂ ਆਪਾਂ ਨੇ ਵਿਨੋਦ ਦਾ ਲਿਆ, ਕਿਉਂਕਿ ਵਿਨੋਦ ਦੇ ਜੱਗ ਦੀ ਨਾ ਸ਼ੇਪ ਨਹੀਂ ਵਧੀਆ ਆ ਰਹੀ ਸੀਗੀ। ਸ਼ੇਪ ਆ ਰਹੀ ਸੀਗੀ ਉਹ ਇਹੀ ਜੀ ਜਿਹਦੇ 'ਚ ਸਾਡੇ ਪੰਜਾਬੀਆਂ ਦਾ ਜਿਵੇਂ ਆਪਾਂ ਖਾਣਾ ਪਾਣਾ ਹੋਵੇ ਕੁਝ ਵੀ, ਉਹਦੇ 'ਚ ਘੱਟ ਚੀਜ਼ ਆ ਰਹੀ ਸੀਗੀ। ਇਹ PNB ਦਾ ਥੋੜਾ ਖੁੱਲਾ ਆ ਰਿਹਾ ਸੀ, ਤਾਂ ਕਿ ਇਹਦੇ 'ਚ ਥੋੜੀ ਖੁੱਲੀ ਤਾਂ ਚੀਜ਼ ਆ ਜਾਵੇ। ਤੇ ਇੱਕ ਆਏ ਜੀ, ਇਹ ਲਿਆਂਦਾ ਕਿਦਾਂ ਦਾ ਪਿਆ, ਦਿਖਾਇਆ ਸੀਗਾ ਤਾਂ ਦਿਖਾਇਆ ਨਹੀਂ ਹੈਗਾ।
ये दिखाया।
ਦਿਖਾਇਆ ਤਾਂ, ਹਾਂ, ਇੱਕ ਦਿਨ ਦਿਖਾਇਆ ਤਾਂ। ਤੇ ਆ ਆ ਗਈ ਜੀ ਚਾਹ ਵਾਲੀ ਟੀ ਪੋਟ। ਇਹਦੇ 'ਚ ਵੀ ਕਿੰਨੇ ਬੰਦਿਆਂ ਦੀ ਚਾਹ ਪੈ ਸਕਦੀ ਹੈ। ਆ ਦੇਖੋ ਜੀ, ਇਹ ਚਾਹ ਵਾਲੀ ਟੀ ਪੋਟ ਹੈ ਜੀ, ਠੀਕ ਹੈ ਨਾ?
इसके नीचे स्टैंड वास्ते वो भी है। ऐसे करना।
ਆ ਦੇਖੋ ਜੀ, ਇਹ ਚਾਹ ਵਾਲੀ ਟੀ ਪੋਟ ਹੈ ਜੀ। ਜਿਵੇਂ ਗੈਦਰਿੰਗ ਜ਼ਿਆਦਾ ਹੋਵੇ ਨਾ, ਫਿਰ ਸਾਡੇ ਘਰ ਕੋਈ ਉਹ ਹੁੰਦਾ ਜਿਵੇਂ ਕਿ ਫਿਰ ਉਹਦੇ ਲਈ ਹੈ। ਇਹ ਜਿਵੇਂ ਸਟੈਂਡ ਹੈ ਬੇਟੇ, ਵਿੱਚ ਹੀ ਫੋਲਡ ਹੋ ਜਾਂਦੇ ਹਨ, ਇਹ ਸਟੈਂਡ ਹੈ। ਆ ਗਈ ਜੀ ਨਮਕਦਾਨੀ। ਦੀਦੀ ਨੇ ਵੁਡਨ ਦੀ ਨਮਕਦਾਨੀ ਦਾ ਆਰਡਰ ਦਿੱਤਾ ਸੀਗਾ, ਤਾਂ ਆਪਾਂ ਨੇ ਵੁਡਨ ਦੀ ਹੀ ਲਿਆਂਦੀ ਹੈ। ਬਹੁਤ ਵਧੀਆ ਵੁਡਨ ਹੈ ਜੀ ਇਹ, ਬਹੁਤ ਵਧੀਆ।
ਅੱਛਾ। ਹਾਂਜੀ।
ਇਹ ਆ ਗਈ ਜੀ ਨਮਕਦਾਨੀ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ।
ਤੇ ਭਾਂਡੇ ਭਾਂਡੇ ਤਾਂ ਸਾਰੇ ਦਿਖ ਗਏ। ਹੁਣ ਇਹ ਆ ਗਿਆ ਜੀ ਦੀਦੀ ਦਾ ਰਜਾਈ ਸੈੱਟ ਵਿੰਟਰ ਦਾ, ਠੀਕ ਹੈ ਨਾ ਜੀ? ਇਹ ਰਜਾਈ ਸੈੱਟ ਹੈ ਜੀ।
ये रह गए, अच्छा।
ਹਾਂ, ਬਹੁਤ ਸੋਹਣਾ ਕਲਰ ਹੈ ਜੀ, ਬਲੂ ਜਿਹਾ ਕਲਰ ਹੈ। ਰਜਾਈ ਸੈੱਟ ਦਾ ਵੀ ਬਹੁਤ ਪਿਆਰਾ ਜੀ, ਬਹੁਤ ਸੋਹਣਾ।
चुप हो जा।
ਬਹੁਤ ਸੋਹਣਾ, ਬਹੁਤ ਪਿਆਰਾ ਜੀ।
लाइट बंद कर।
ਇਹ ਆ ਗਿਆ ਰਜਾਈ ਸੈੱਟ, ਪੂਰਾ ਸੈੱਟ ਹੈ ਜੀ, ਠੀਕ ਹੈ। ਤੇ ਹੁਣ ਇੱਧਰ ਆ ਗਿਆ ਇਹ ਜਿਹੜਾ ਆ ਪਿਆ ਜੀ, ਇਹ ਦੀਦੀ ਦੇ ਜਿਹੜੇ ਮਤਲਬ ਕਿ ਸਾਸੂ ਮਾਂ ਹੈ, ਉਹਨਾਂ ਦੀ ਰਜਾਈ ਦਾ ਕਵਰ ਹੈ ਜੀ, ਠੀਕ ਹੈ। ਇਹ ਉਹਨਾਂ ਦੀ ਰਜਾਈ ਦਾ ਕਵਰ ਹੈ। ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ, ਵਾਈਨ ਜਿਹਾ ਕਲਰ ਲਿਆ ਆਪਾਂ ਨੇ। ਤੇ ਹੁਣ ਆ ਗਈ ਵਾਰੀ, ਤੇ ਇੱਕ ਤਾਂ ਜੀ ਆ ਲਿਆ।
ये कैसे बना रही है तू?
ਸੋਹਣੀ ਸੋਹਣੀ ਬਣਾ ਕੇ ਕ੍ਰੈਮਸਨ ਦਾ ਹੀ ਲਿਆ। ਪਰ ਨਾ ਜੀ ਇਹਦੇ ਚ ਨਾ ਡਾਰਕ ਸ਼ੇਡ ਆਉਂਦੇ ਨਹੀਂ ਹੈਗੇ। ਮੈਂ ਬਹੁਤ ਕੋਸ਼ਿਸ਼ ਕਰੀ ਕਿ ਬਹੁਤ ਜ਼ਿਆਦਾ ਕੋਸ਼ਿਸ਼ ਕਰੀ ਕਿ ਮੈਨੂੰ ਇਹਦੇ ਚ ਕੋਈ ਇੱਕ ਅੱਧਾ ਪੀਸ ਡਾਰਕ ਮਿਲ। ਆਹ ਖੋਲ ਬੇਟੇ, ਨੀਲਾ ਨੀਲਾ ਵੀ।
ਖੁੱਲੀ ਨਾ ਕਰ ਦੇਖੋ।
ਆਹ ਤਾਂ ਉੱਥੇ ਕਰ ਦੇ, ਇਹ ਤਾਂ ਰਜਾਈ ਹੈ, ਮੈਂ ਇਹਨੂੰ ਜ਼ਿਆਦਾ ਨਹੀਂ ਖੋਲੂੰਗੀ, ਲਾਈਟ ਸ਼ੇਡ ਹੈ ਨਾ। ਆਹ ਖੋਲ ਦੇ, ਫਾੜ ਦੇ ਫਿਰ ਲਿਫਾਫਾ ਨਾ ਫਾੜੀ ਨਾ ਖੁੱਲ।
चलो।
ਆ ਲਓ ਜੀ, ਇੱਕ ਆਪਾਂ ਨੇ ਇਸ ਕਲਰ ਦਾ ਕਰਿਆ ਦੀਦੀ ਦਾ, ਪਰ ਅਫਸੋਸ ਹੈ ਜੀ ਡਾਰਕ ਕਲਰ ਨਹੀਂ ਮਿਲਦੇ ਇਹਦੇ 'ਚ ਨਾ। ਚਾਹੇ ਤੁਸੀਂ ਇਹਨੂੰ ਨਾ ਇਹਦੇ 'ਚ 10,000 ਰੁਪਏ ਤੱਕ, 12,000 ਰੁਪਏ ਤੱਕ ਸੈੱਟ ਪਏ ਨੇ ਇਹਦੇ ਵਿੱਚ ਜੀ, ਠੀਕ ਹੈ। ਪਰ ਇਹ ਮਿਲਣਗੇ ਲਾਈਟ ਸ਼ੇਡ, ਸਗੋਂ ਜਿੰਨੀ ਉੱਪਰ ਚਲੇ ਜਾਓਗੇ ਨਾ ਪੈਸੇ ਲਾਉਣ ਦੇ ਲੇਖੇ।
विंटर की है ये?
ਨਹੀਂ, ਸਮਰ ਦਾ ਬੇਟੇ, ਸੈੱਟ ਹੀ ਹੈ ਪੂਰਾ, ਪਰ ਓਨੀ ਲਾਈਟ ਸ਼ੇਡ ਹੀ ਆਣਗੇ ਬਿਲਕੁਲ ਵੀ। ਆ ਤੁਸੀਂ ਮੰਨੋਗੇ ਨਾ, ਇੰਨੇ ਪਿਆਰੇ ਲੱਗਦੇ ਆ ਲਾਈਟ ਸ਼ੇਡ।
ये क्विल्टेड का वो
ਹਾਂ, ਉੱਪਰ ਲੈਣ ਵਾਲਾ। ਇਹ ਇੱਕ ਸਾਡੇ ਕੋਲ ਹੈਗਾ, ਸਾਨੂੰ ਨਾ ਦੀਵਾਲੀ ਤੇ ਨਾ ਬਹੁਤ ਸਾਲ ਪਹਿਲਾਂ ਕਿਸੇ ਨੇ ਗਿਫਟ ਦਿੱਤਾ ਸੀ। ਸਗੋਂ ਮੈਂ ਇੰਨਾ ਹੱਸੀ, ਮੈਂ ਕਿਹਾ ਸਾਡਾ ਤਾਂ ਆਪੇ ਕੰਮ ਸੀਗਾ ਚਾਦਰਾਂ ਦਾ, ਸਾਨੂੰ ਨਾ ਦਿੰਦੇ। ਪਰ ਉਹ ਨਾ ਉਹ ਬਲੂ ਕਲਰ ਦਾ ਹੈ, ਉਹ ਮੈਂ ਲਾਇਆ ਹੋਇਆ ਹੈ। ਤੇ ਜੇ ਮੈਂ ਨਾਲ ਆਂਦੀ ਨਾ, ਉਹ ਪੂਰਾ ਸੈੱਟ ਵੀ ਮੈਂ ਦੀਦੀ ਨੂੰ ਦੇ ਦਿੰਦੀ, ਉਹ ਸਾਨੇ ਘਰ ਲਾ ਲਿਆ ਸੀਗਾ। ਇੱਕ ਲਈ ਹੈ ਜੀ ਆ ਬੈੱਡ ਸ਼ੀਟ। ਇਹ ਬੈੱਡ ਸ਼ੀਟ ਨਾ ਜੀ ਬਲੂ ਬੂਟੀ ਹੈ, ਸਕਿਨ ਕਲਰ ਦੀ ਬੈੱਡ ਸ਼ੀਟ ਹੈ ਜੀ।
ਵਾਓ।
ਸਕਿਨ ਕਲਰ ਦੀ ਬੈੱਡ ਸ਼ੀਟ ਹੈ, ਵਿੱਚ ਬਲੂ ਬੂਟੀ ਹੈ, ਬਹੁਤ ਸੋਹਣੀ।
ਹੱਥ ਹਟਾਨਾ।
ਦੀਦੀ ਨੇ ਲਈ ਹੈ ਇਹ ਜੀ ਆਪਣੇ ਬੇਟੇ ਦੇ ਰੂਮ ਦੇ ਵਿੱਚ, ਜੋ ਜਿਸ ਚੀਜ਼ ਦਾ ਬਲੂ ਕਲਰ ਦਾ ਕੰਬੀਨੇਸ਼ਨ ਸਾਰਾ ਬਣਿਆ ਹੋਇਆ ਹੈ। ਤੇ ਉਹਦੇ ਵਿੱਚ ਨਾ ਇਹ ਲਾਈਟ ਸ਼ੇਡ ਹੈ ਪੂਰਾ, ਪਰ ਬਲੂ ਬੂਟੀ ਹੈ, ਛੋਟੀ ਛੋਟੀ ਬੂਟੀ ਹੈ ਬਲੂ ਕਲਰ ਦੀ, ਤੇ ਸਕਿਨ ਕਲਰ ਦਾ ਸਾਰਾ ਇਹਦਾ ਬੇਸ ਹੈ, ਤੇ ਵਿੱਚ ਤੇ ਆਏਗਾ ਜੀ ਇਹ ਗ੍ਰੀਨ ਜਿਹਾ ਕਲਰ ਜੀ। ਮਿਲ ਨਹੀਂ ਰਿਹਾ ਤਾਂ ਜੀ, ਮੇਰਾ ਬਹੁਤ ਮਨ ਤਾਂ ਵੀ ਜੇ ਪੂਰਾ ਇੰਨਾ, ਉਹ ਕਹਿੰਦੇ ਜਿੰਨੇ ਕਰਟਨਸ ਡਾਰਕ ਆ ਨਾ, ਇੰਨੇ ਕਰਟਨਸ ਡਾਰਕ ਮਿਲ ਜਾਣਗੇ, ਲੇਕਿਨ ਇੰਨਾ ਕੁਇਲਟਡ ਸੈੱਟ ਡਾਰਕ ਤੁਹਾਨੂੰ ਸਾਡੇ ਕੋਲ ਕਿਆ ਕਿਤੇ ਵੀ ਨਹੀਂ ਮਿਲੇਗਾ।
ये दिखानी है?
ਠੀਕ ਆ। ਹਾਂਜੀ, ਤੇ ਹੁਣ ਵਾਰੀ ਆ ਗਈ ਜੀ ਇਹਨਾਂ ਦੀ। ਨਹੀਂ ਹੈਗੀ।
आप दवाई ले लेना।
ਲੈ ਕੇ ਆਉਂਗੀ, ਬਹੁਤ ਜ਼ਿਆਦਾ।
ਕੋਈ ਨਹੀਂ, ਚਲੋ ਥੋੜਾ ਜਿਹਾ ਨਾ ਉਹਦੇ ਕਰਕੇ ਹੋ ਗਿਆ। ਇੱਕਦਮ ਨਾ ਕੱਲ ਸਿਰ ਨਹਾ ਲਏ ਨਾ। ਤੇ ਆਹ ਮੰਗਾਇਆ ਦੀਦੀ ਨੇ ਜੀ ਕਲਰ, ਜਿਵੇਂ ਕਿ ਕਈ ਭੈਣਾਂ ਨਾ ਮੇਰੇ ਤੋਂ ਮੇਕਅਪ ਕਿੱਟ ਵੀ ਮੰਗਾਉਂਦੀਆਂ ਨੇ, ਤਿਆਰ ਕਰਵਾ ਲੈਂਦੀਆਂ ਨੇ।
ये आंटी ने कोई मेकअप का सामान कहा था आपको?
ਹਾਂ, ਇੱਕ ਬਲੀਚ ਕਿਹਾ ਤਾ ਸੱਚ।
हाँ।
ਚੱਲ ਕੱਲ ਨੂੰ ਦਿਨ ਚ ਲਿਆਉਂਗੀ, ਕਿਉਂਕਿ ਕੱਲ ਨੂੰ ਸ਼ਾਮ ਨੂੰ। ਹਾਂਜੀ, ਦੀਦੀ ਨੇ ਇੱਕ ਚੀਜ਼ ਹੋਰ ਕਿਹਾ ਸੀ, ਉਹ ਭੁੱਲ ਆਏ ਅੱਜ।
चलो, कल जा आपने सूट की वीडियो भी बनानी है।
ਨਾਮ ਵੀ ਭੁੱਲ ਗਈ ਉਹ ਚੀਜ਼ ਦਾ, ਕਿ ਇੰਜ ਪਤਾ ਵੀ ਉਹ ਚੀਜ਼ ਮੰਗਵਾਈ ਹੈ, ਪਰ ਉਹਦਾ ਨਾਮ ਭੁੱਲ ਗਈ। ਅੱਜ ਫਿਰ ਫੋਨ ਕਰਕੇ ਲੈ ਲਾਂਗੇ। ਬਾਕੀ ਸਾਰਾ ਸਮਾਨ ਡਨ ਹੋ ਗਿਆ ਜੀ। ਇਹ ਕਲਰ ਆਪਾਂ ਨੇ 20 ਲੈ ਲਏ ਜੀ। ਤੇ ਇਹ ਵਾਕਈ ਜੀ ਬਹੁਤ ਹੈ, ਜਿਵੇਂ ਕਿ ਚਾਹੀਦੇ ਆ ਕਿਸੇ ਭੈਣ ਭਾਈ ਨੂੰ ਨਾ, ਤਾਂ ਤੁਸੀਂ ਵੀ ਮੰਗਵਾ ਸਕਦੇ ਹੋ। ਬਹੁਤ ਵਧੀਆ ਜੀ ਕਲਰ ਆ। ਸਨਾ, ਕਿਹੜੇ ਆ, ਦੱਸ ਦੇ ਬੇਟੇ।
बियर्ड कलर है, बिग एन के ब्राउन ब्लैक।
ਹਾਂ, 102 ਨੰਬਰ ਮੰਗਵਾਇਆ ਸੀਗਾ ਆਪਾਂ ਨੇ। ਸੇਮ ਉਹੀ ਚੀਜ਼ ਭੇਜਿਆ ਜੋ ਉਹਨਾਂ ਨੇ ਸਾਨੂੰ ਫੋਟੋ ਭੇਜੀ ਸੀ ਵੀ ਸਾਨੂੰ ਇਹੀ ਚਾਹੀਦੇ ਆ, ਤੇ ਉਹੀ ਆਪਾਂ ਨੇ ਦਿੱਤੇ ਆ। ਤੇ ਇਹਦਾ 500 ਇਹਦਾ ਪ੍ਰਿੰਟ ਹੈ ਜੀ। ਆਪਾਂ ਨੂੰ ਮਤਲਬ ਕਿ 10% ਉਹਨਾਂ ਨੇ ਲੈਸ ਦਿੱਤੇ, ਉਹੀ 10% ਜੀ ਚਲੋ ਅਸੀਂ ਆਪਣੀ ਕਮਾਈ ਰੱਖ ਲੈਂਦੇ ਆ। ਜਿਵੇਂ ਕਿ ਕੋਈ ਵੀ ਚੀਜ਼ ਹੈ ਜੀ, 10% ਲੈਸ ਮਿਲਦੀ ਹੈ ਤਾਂ ਬਸ ਉਹੀ 10% ਜੀ ਮੇਰੀ ਫਿਰਤ ਹੋ ਜਾਂਦੀ ਹੈ, ਠੀਕ ਹੈ ਨਾ ਜੀ। ਪਰ ਚੀਜ਼ ਕੋਈ ਵੀ ਮੰਗਵਾਉਂਦਾ, ਚਾਹੇ ਉਹ ਮੇਕਅਪ ਦੇ ਰਿਲੇਟਿਡ ਹੈ, ਚਾਹੇ ਸੂਟ ਹੈ, ਚਾਹੇ ਚਾਦਰ ਹੈ, ਚਾਹੇ ਭਾਂਡੇ ਹੈ, ਕੋਈ ਵੀ ਚੀਜ਼ ਹੈ ਜੀ, ਸਾਰਾ ਕੁਝ ਭੇਜਦੇ ਵਧੀਆ ਹੀ ਆ। ਕੋਈ ਚੀਜ਼ ਅੱਜ ਤੱਕ ਹਲਕੀ ਨਹੀਂ ਭੇਜੀ ਹੈਗੀ ਆ। ਹੁਣ ਤੁਸੀਂ ਮੰਨੋਗੇ ਨਹੀਂ, ਆਹ ਪਾਰਸਲ ਤਿਆਰ ਕਰਨ ਲੱਗੀ ਆ। ਸ਼ਾਮ ਦੇ ਨਾ ਜੀ 6:30 ਹੋ ਗਏ ਆ। ਤੇ ਹੁਣ ਨਾ ਇੱਕ ਭੈਣ ਦੀਆਂ ਨਾ ਅੱਜ ਪਿੰਨੀਆਂ, ਮੈਨੂੰ ਲੱਗਦਾ ਉਹ ਪਿੰਨੀਆਂ ਨਾ ਘਰ ਨਹੀਂ ਆਣਗੀਆਂ। ਉਹ ਪਿੰਨੀਆਂ ਨਾ ਆਪਾਂ ਨੇ ਕਿਸੇ ਤੋਂ ਬਣਵਾਈਆਂ ਨੇ, ਕਿਉਂਕਿ ਮੈਂ ਨਾ ਕਦੀ ਖੋਆ ਨਹੀਂ ਘੋਟਿਆ ਹੈਗਾ ਘਰ, ਤੇ ਫਿਰ ਮੈਂ ਰਿਸਕ ਨਹੀਂ ਲੈਂਦੀ ਹੈਗੀ। ਤੇ ਸਾਡੇ ਨਾ ਇੱਥੇ ਕੋਈ ਬਣਾਉਂਦਾ ਹੈ, ਖੋਏ ਦਾ ਹੀ ਕੰਮ ਕਰਦੇ ਆ ਉਹ। ਪਹਿਲਾਂ ਤਾਂ ਜੀ ਮੈਂ ਆਪਣੇ ਪਾਪਾ ਜੀ ਹਾਂ, ਪਹਿਲਾਂ ਤਾਂ ਜੀ ਮੈਂ ਆਪਣੇ ਪਾਪਾ ਜੀ ਤੋਂ ਬਣਵਾ ਕੇ ਦਿੱਤੀਆਂ ਸੀਗੀਆਂ।
रिश्तेदार ही हैं हमारे।
ਪਹਿਲਾਂ ਹੋ ਗਏ ਸਾਢੇ ਕੁ ਤਿੰਨ, 4 ਸਾਲ ਹੋ ਗਏ, ਹਨਾ ਪੁੱਤ? 4 ਕੁ ਸਾਲ ਪਹਿਲਾਂ 2022 ਚ ਭੇਜੀਆਂ ਸੀ। ਹਾਂ, ਹਾਂ, 4 ਸਾਲ ਹੋ ਗਏ। ਅੱਜ ਫੇਰ ਦੀਦੀ ਦੀਆਂ ਪਿੰਨੀਆਂ ਤਿਆਰ ਹੋ ਗਈਆਂ ਤੇ ਦੀਦੀ ਨੇ ਕੁਝ ਗਾਰਮੈਂਟਸ ਦਾ ਸਮਾਨ ਮੰਗਾਇਆ, ਜਿਵੇਂ ਕਿ ਬਰਾਸ ਵਗੈਰਾ, ਬਰਾ ਵਗੈਰਾ।
हाँ, जब आप शाम को लेके आए थे।
ਹਾਂ, ਕੁਛ ਜਿਵੇਂ
तब तो आपने एक कंटेनर में डाल के भेजे थे स्टील के।
ਉਹ ਨਹੀਂ ਆ ਤਾਂ ਅੱਜ ਵੀ ਪਿੰਨੀਆਂ ਨੂੰ ਕੰਟੇਨਰ 'ਚ ਪਾ ਕੇ ਭੇਜੂੰਗੀ, ਏਦਾਂ ਨਹੀਂ ਭੇਜਦੀ ਬੇਟੇ, ਪੂਰੀ ਤਸੱਲੀ ਨਾਲ ਭੇਜੂੰਗੀ। ਪਰ ਮੇਰਾ ਦਿਲ ਸੀਗਾ ਮੈਂ ਪਿੰਨੀਆਂ ਦਾ ਵੀ ਵਲੌਗ
गुड़ भी भेजना है मम्मी ने।
ਹਾਂਜੀ, ਇੱਕ ਭੈਣ ਦਾ ਅਸੀਂ ਗੁੜ ਭੁੱਲ ਗਏ।
भेज देंगे इस वीक में।
ਜੇ ਕਲਾੜੀ ਹੁਣ ਚੱਲਦੀ ਹੋਈ ਫਿਰ ਦੇਖਾਂਗੇ ਫਿਰ, ਨਹੀਂ ਫਿਰ ਆ ਹੁਣ ਨਹੀਂ ਤਾਂ ਫਿਰ ਚਲੋ ਪ੍ਰਮਾਤਮਾ ਰਾਜੀ ਰੱਖੇ, ਜੀਆਂ ਸੁੱਖ ਰੱਖੇ ਜੀ, ਅਗਲੇ ਸਾਲ ਸਹੀ। ਤੇ ਦੋ ਚੀਜ਼ਾਂ ਭੁੱਲੀਆਂ ਭੈਣ ਦੀਆਂ ਮੈਂ, ਇੱਕ ਚੀਜ਼ ਨਹੀਂ ਭੁੱਲੀ, ਇੱਕ ਜਾਕਟ ਭੁੱਲ ਗਈ, ਇੱਕ ਗੁੜ ਭੁੱਲ ਗਈ, ਦੋ ਚੀਜ਼ਾਂ ਭੁੱਲ ਗਈ। ਚਲੋ ਕੋਈ ਨਹੀਂ, ਜਦੋਂ ਵੀ ਫਿਰ ਸਮਾਨ ਭੇਜਾਂਗੇ ਫਿਰ ਸਹੀ। ਤੇ ਆ ਗਿਆ ਜੀ ਹੁਣ ਆਪਣੇ ਇਹ 20 ਨੇ, ਇਹ ਕੁਛ ਇੱਧਰ ਪੈਕਿੰਗ ਆ, ਸਾਰਾ ਡੱਬਾ ਆਹ ਭਰਿਆ ਪਿਆ ਤੇ ਕੁਛ ਆਹ ਪਏ ਨੇ, ਕੁਛ ਉਹ ਪਏ ਨੇ ਪਰ। ਤੇ ਲੋ ਜੀ, ਸਮਾਨ ਬਹੁਤ ਸੋਹਣਾ ਭੇਜਿਆ ਬਹੁਤ ਵਧੀਆ ਜੀ। ਤੇ ਬੇਸ਼ੱਕ ਜੀ ਦੋ ਪੈਸੇ ਕੋਸਟਲੀ ਆ, ਪਰ ਇੱਕ ਸਮਾਨ ਦੇ ਵਿੱਚ ਕੋਈ ਕਮੀ ਨਹੀਂ ਆਊਗੀ। ਜਦੋਂ ਤੱਕ ਅਸੀਂ ਇਹਨੂੰ ਹੱਥਾਂ ਨਾਲ, ਹੱਥਾਂ ਦੇ ਵਿੱਚ ਲੈ ਕੇ ਤੇ ਵਰਤ ਕੇ ਨਹੀਂ ਦੇਖਦੇ ਹੈਗੇ, ਜਦੋਂ ਤੱਕ ਅਸੀਂ ਸਮਝਦੇ ਹਾਂ ਵੀ ਪਤਾ ਨਹੀਂ ਕਿੱਦਾਂ ਦਾ ਹੋਏਗਾ, ਪਤਾ ਨਹੀਂ ਕਿੱਦਾਂ ਦਾ ਹੋਏਗਾ। ਪਰ ਸਾਰਾ ਸਮਾਨ ਨਾ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ। ਇੱਕ ਸਿਰਫ ਛੋਟੀ ਜਿਹੀ ਇੱਕ, ਮੈਨੂੰ ਲੱਗਦਾ ਦੀਦੀ ਨੇ ਬਲੀਚ ਕਿਹਾ ਸੀਗਾ, ਸਿਰਫ ਇੱਕ ਸਾਰਾ ਕੁਛ ਆ ਗਿਆ, ਬਲੀਚ ਦੀ ਡੱਬੀ ਭੁੱਲ ਗਏ। ਚਲੋ ਮੈਂ ਸਵੇਰੇ ਫੜ ਲਊਂਗਾ, ਤਾਂ ਇੱਥੇ ਵੀ ਮਿਲ ਜੇਗੀ। ਇੱਥੇ ਬਹੁਤ ਵੱਡਾ ਸਟੋਰ ਹੈ ਲੇਡੀਜ਼ ਦਾ ਖੋਲ੍ਹਿਆ ਹੋਇਆ, 30-35 ਸਾਲ ਪੁਰਾਣਾ, ਤੇ ਬੜੇ ਵਰਕਰ ਲੱਗੇ ਹੋਏ ਆ, ਉਹਨਾਂ ਤੋਂ ਲੈ ਆਉਂਗੀ, ਕੋਈ ਨਹੀਂ। ਤੇ ਤੇ ਸਮਾਨ ਲਿਆ ਜੀ ਭੈਣ ਹੁਣਾਂ ਦਾ।
चलो गाइस, ਅੱਜ ਕਾ
ਤੇ ਚਲੋ ਜੀ, ਅੱਜ ਦਾ ਵਲੌਗ the and ਕਰਦੇ। ਮੇਰੀ ਧੀ ਬਹੁਤ ਸਿਆਣੀ ਆ, ਓਏ ਮੇਰੀ ਕੁਕੜੀ, ਮੇਰੀ ਬੱਚੀ ਦਾ ਮੈਨੂੰ ਬਹੁਤ ਸੁੱਖ ਹੈ ਜੀ, ਬਹੁਤ ਜ਼ਿਆਦਾ। ਤੇ ਮੇਰੀ ਧੀ ਬਹੁਤ ਮੇਰੀ ਹੈਲਪ ਕਰਦੀ
कल मैंने पर्पल कुर्ती पहनी थी, मेरी मम्मी कहती तेरे को आज मेरी नज़र लगेगी और खुद को लग गई।
ਨਾ ਲੱਗੀ ਨਹੀਂ, ਉਹ ਪਤਾ ਕਿਆ ਹੈ, ਅਸੀਂ ਨਾ ਕੱਲ ਸ਼ਾਮ ਨੂੰ ਨਾ ਕਿਤੇ ਜਾ ਰਹੇ ਸੀ, ਇੱਕ ਨਾ ਟਰੱਕ ਲੰਘਿਆ, ਉੱਥੇ ਨਾ ਇੰਨੀ ਗੰਦਗੀ ਪਈ ਤੇ ਇੰਨਾ ਗੰਦਾ ਪਾਣੀ ਪਿਆ ਤਾ, ਯਾਨੀ ਕਿ ਲੋਕਾਂ ਦੇ ਵਾਸ਼ਰੂਮ ਵਗੈਰਾ ਲੋਕ ਇਸ ਤਰ੍ਹਾਂ ਹੀ ਕਰੀ ਜਾਂਦੇ ਆ। ਉਹ ਟਰੱਕ ਦੇ ਛਿੱਟੇ ਨਾ ਇੱਕਦਮ ਜਿਹੜੀਆਂ ਪਿੱਛੇ ਡੋਰੀਆਂ ਜਿਹੀਆਂ ਲੱਗੀਆਂ ਹੋਈਆਂ, ਹਵਾ, ਕਿਉਂਕਿ ਸ਼ਿਵਰਾਤਰੀ ਨੂੰ ਕੱਲ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ, ਉਹ ਸਾਰੇ ਛਿੱਟੇ ਨਾ ਮੇਰੇ ਪਰ ਪੈ ਗਏ। ਮੈਨੂੰ ਬੜੀ ਨਫ਼ਰਤ ਆਈ। ਪਹਿਲਾਂ ਤਾਂ ਮੇਰੇ ਦਿਲ ਕਰੇ ਮੈਂ ਗਿੱਲਾ ਹੱਥ ਲਗਾ ਲਗਾ ਕੇ ਨਾ ਉਹ ਕਰ ਲੂੰਗੀ, ਆਪਣੇ ਵਾਲ ਸਾਫ਼ ਕਰ ਲੂੰਗੀ, ਪਰ ਨਾ ਜੀ ਮੈਂ ਇਸ ਚੀਜ਼ ਬਾਰੇ ਕੋਈ ਰਿਸਕ ਨਹੀਂ ਲੈਂਦੀ। ਕੋਈ ਨਹੀਂ, ਜੇ ਥੋੜ੍ਹੀ ਤਬੀਅਤ ਖਰਾਬ ਹੋ ਗਈ ਤਾਂ ਮੈਂ ਹੁਣ ਦਵਾਈ ਲਿਆਉਂਗੀ, ਰਾਤ ਨੂੰ ਦਵਾਈ ਲੈ ਕੇ ਸੌਂਗੀ, ਠੀਕ ਹੋ ਜਾਊਂਗੀ, ਮੈਨੂੰ ਪਤਾ ਆਪਣੇ ਸਰੀਰ ਦਾ। ਤੇ ਪਰ ਮੈਂ ਕਿਹਾ ਨਹੀਂ, ਪਤਾ ਨਹੀਂ ਉਹ ਕਿੰਨੇ ਲੋਕ, ਇੰਨੀ ਗੰਦਗੀ ਦੇ ਛਿੱਟੇ ਪਏ ਆ ਮੇਰੇ ਪਰ, ਇੰਨੀ ਗੰਦਗੀ ਦੇ। ਮੈਂ ਆਣੇ ਸਾਰ ਨਾ ਘਰ ਸ਼ਾਮ ਨੂੰ ਕੱਲ੍ਹ ਸਿਰ ਨਹਾ ਲਈ ਦੁਬਾਰਾ, ਸਿਰਫ ਪਿੰਡੇ ਨਹੀਂ ਨਹਾਈ ਹੈਗੀ, ਇੱਥੇ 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 ਇੰਨੇ ਚ ਪੈ ਗਏ ਸੀ ਛਿੱਟੇ, ਇੰਨੇ ਇੰਨੇ ਚ ਮੈਂ ਸਿਰ ਨਹਾ ਲਈ। ਤੇ ਨਹਾਈ ਤਾਂ ਗਰਮ ਪਾਣੀ ਚ ਤੇ, ਲੇਕਿਨ ਇੱਕਦਮ ਹਵਾ ਵੀ ਕੱਲ੍ਹ ਬਹੁਤ ਜ਼ਿਆਦਾ ਸੀ। ਰਾਤ 2 ਵਜੇ ਮੈਂ ਉੱਠੀ, 2 ਵਜੇ ਉੱਠ ਕੇ ਮੈਂਨੇ ਵਾਸ਼ਰੂਮ ਕਰਿਆ ਤੇ ਉਸ ਤੋਂ ਬਾਅਦ ਜਦੋਂ ਮੈਂ ਪਈ, ਮੈਨੂੰ ਉਸ ਤੋਂ ਬਾਅਦ ਵੀ ਬੜਾ ਕਾਂਬਾ ਚੜ੍ਹਿਆ। ਮੈਨੂੰ ਲੱਗ ਰਿਹਾ ਸੀ ਕਿ ਸਵੇਰੇ ਮੇਰੀ ਤਬੀਅਤ ਖਰਾਬ ਹੋਏਗੀ, ਪਰ ਉਂਝ ਠੀਕ ਹੈ, ਇੰਨੀ ਤਬੀਅਤ ਖਰਾਬ ਨਹੀਂ ਹੈਗੀ। ਮੈਂ ਕੰਮ ਕਰ ਰਹੀ ਹਾਂ ਸਾਰਾ, ਹੁਣ ਬਸ ਦਾਲ ਰੋਟੀ ਬਣਾਉਂਗੀ ਤੇ ਬਸ ਹੁਣ ਦਵਾਈ ਵੀ ਲਿਆਉਂਗੀ। ਤੇ ਲਓ ਜੀ, ਬਹੁਤ ਸੋਹਣਾ ਸਮਾਨ ਲਿਆਂਦਾ ਹੈ ਭੈਣ ਜੀ ਤੁਹਾਡਾ, ਬਹੁਤ ਸੋਹਣਾ ਲਿਆਂਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਮੇਰਾ ਭੇਜਿਆ ਹੋਇਆ ਸਮਾਨ ਦੀਦੀ ਦੀ ਸਾਰੀ ਫੈਮਿਲੀ ਨੂੰ, ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਬਹੁਤ ਜ਼ਿਆਦਾ। ਤੇ ਲੋ ਜੀ, ਮੈਂ ਕੋਈ ਵੀ ਪਾਰਸਲ ਭੇਜਾਂ ਨਾ ਜੀ, ਬੜੀ ਅਰਦਾਸ ਕਰਕੇ ਭੇਜਦੀ ਹੁੰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਹੇ ਪਰਮ ਪਿਤਾ ਪਰਮੇਸ਼ਵਰ, ਜੀਆਂ ਦੇ ਵਿੱਚ ਤਰੱਕੀ ਬਖਸ਼ੀਂ, ਜੀਆਂ ਦੇ ਵਿੱਚ ਤੰਦਰੁਸਤੀ ਬਖਸ਼ੀਂ, ਜੀਆਂ ਨੂੰ ਐਨ ਖੁਸ਼ਹਾਲ ਰੱਖੀਂ, ਤਾਂ ਕਿ ਇਹ ਮੇਰਾ ਸਾਰਾ ਭੇਜਿਆ ਹੋਇਆ ਸਮਾਨ ਇੰਨਾ ਜ਼ਿਆਦਾ ਉਹਨਾਂ ਨੂੰ ਸੁਖਦਾਈ ਹੋਵੇ, ਵਰਤਣਾ ਮਿਲੇ ਪ੍ਰਮਾਤਮਾ। ਮੈਂ ਤਾਂ ਕਹਿੰਦੀ ਹਾਂ, ਚਾਹੁੰਦੀ ਹਾਂ ਵਰਤਣਾ ਮਿਲੇ ਜੀ, ਹਨਾ, ਇੰਨਾ ਹੀ ਬਹੁਤ ਉਹ ਅਰਦਾਸ ਕਰਦੇ ਹਾਂ। ਚਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਇੰਨੇ ਸਾਰਾ ਸਾਰਾ ਸਮਾਨ ਅੱਜ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।